ਆ ਤਾਂ ਕਮਾਲ ਹੋ ਗਈ, ਅਸੀਂ ਖੜੇ ਆ ਕਰਨਾਟਕਾ ਦੇ ਵਿੱਚ। ਇੱਕ ਇੱਟ ਦਾ ਵਜਨ ਘੱਟੋ ਘੱਟ ਵੀਹ ਤੋਂ ਪੱਚੀ ਕਿਲੋ ਦਾ ਵਜਨ ਹੈ ਔਰ ਘੱਟੋ ਘੱਟ ਤੁਸੀਂ ਲਾ ਲਓ ਕਿ ਇੱਕ ਗਿੱਠ ਚਾਰ ਇੰਚ ਦੀ ਤਾਂ ਇਹ ਲੰਬੀ ਹੈ, ਇੱਕ ਗਿੱਠ ਚਾਰ ਇੰਚ, ਚਾਰ ਚਾਰ ਅੱਠ ਇੰਚ ਮੋਟੀ ਹੈ ਔਰ ਇਹ ਬਣਾਈ ਨਹੀਂ ਜਾਂਦੀ। ਇਹ ਇਹਨਾਂ ਨੂੰ ਪੁੱਛਿਆ ਮੈਂ, ਇਹ ਕਹਿੰਦੇ ਵੀ ਜ਼ਮੀਨ ਦੇ ਵਿੱਚੋਂ ਹੀ ਇਹ ਨਿਕਲਦੀਆਂ ਨੇ, ਇਹਨੂੰ ਕੱਟ ਕੇ ਪੀਸ ਬਣਾਉਣਾ ਪੈਂਦਾ। ਤੇ ਇੱਧਰ ਕਰਨਾਟਕਾ ਦੇ ਵਿੱਚ ਜਿਹੜੇ ਘਰ ਬਣਦੇ ਨੇ ਨਾ, ਘਰ ਬਣਦਾ ਦਿਖਾ ਰਹੇ ਹਾਂ ਅਸੀਂ, ਜਿਹੜੇ ਘਰ ਬਣਦੇ ਪਏ ਨੇ ਔਰ ਇਹ ਘਰ ਐਡੀਆਂ ਮੋਟੀਆਂ ਮੋਟੀਆਂ ਇੱਟਾਂ ਦੇ ਬਣਦੇ ਪਏ ਨੇ ਔਰ ਰੇਤਾ ਵੀ ਲਾਲ ਹੈ, ਇੱਟ ਵੀ ਲਾਲ ਹੈ। ਔਰ ਇਹ ਕਹਿੰਦੇ ਵੀ ਇਹ ਜਿਹੜੀ ਇੱਟ ਦਾ ਬਣਿਆ ਵਾ ਘਰ ਹੈ ਨਾ, ਸੌ ਸੌ ਦੋ ਦੋ ਸਾਲ ਇਹ ਜਾਂਦਾ ਕਿਤੇ ਨਹੀਂ, ਇੰਨਾ ਪੱਕਾ ਘਰ। ਕਮਾਲ ਹੋ ਗਈ, ਇਹ ਤਾਂ ਕਮਾਲ ਹੀ ਹੋ ਗਈ। ਕਿੱਡੀਆਂ ਕਿੱਡੀਆਂ ਇੱਟਾਂ ਨੇ, ਮੇਰੇ ਹਿਸਾਬ ਨਾਲ ਮੈਂ ਚੱਕ ਕੇ ਦੇਖਾਂ ਭਰਾਵਾ, ਨਹੀਂ ਚੱਕੀ ਜਾਂਦੀ।